ਲੇਕਿਨ ਇਹ ਬਾਹ ਛੱਡ ਆਪਸੇ ਬਾਹ ਛੱਡਣੀ ਬਾਹ ਲੀ ਪਕੜ ਕੇ ਬਾਹ ਛੱਡਣੀ ਬਾਹ ਛੱਡਣੀ ਜੇ ਮੇਤੇ ਪੈ ਗਈ ਆਪਣਾ ਹਿਸਾਬ ਨਾਲੀ ਕੀ ਹਿਸਾਬ ਨਾਲ ਬਾਹ ਛੱਡ ਬਾਹ ਛੱਡ ਨਹੀਂ ਆਉਂਦਾ ਹੀ ਹਿਸਾਬ ਲਾ ਲਈ ਇੱਕ ਗੱਲ ਕਹਿਣ ਵਾਲੀ ਕੁੜੀ ਨੂੰ ਸ਼ੋਮਣ ਇਕਾਲੀ ਦਲ ਅੰਮ੍ਰਿਤਸਰ ਵੱਲੋਂ ਸਨਮਾਨਿਤ ਕੀਤਾ ਗਿਆ ਹੈ ਤੇ ਸੋਸ਼ਲ ਮੀਡੀਆ ਤੇ ਇਸ ਕੁੜੀ ਨੂੰ ਲੈ ਕੇ ਕੁੱਝ ਲੋਕਾਂ ਵੱਲੋਂ ਟ੍ਰੋਲ ਵੀ ਕੀਤਾ ਜਾ ਰਿਹਾ ਹੈ ਤੇ ਇੱਕ ਪੁਲਿਸ ਮੁਲਾਜ਼ਮ ਵੱਲੋਂ ਸੋਸ਼ਲ ਮੀਡੀਆ ਤੇ ਵੀਡੀਓ ਪਾ ਕੇ ਕੁੱਝ ਗੱਲਾਂ ਕਹੀਆਂ ਗਈਆਂ ਨੇ ਆ ਦੇਖੋ ਵੀਡੀਓ ਦੇ ਵਿੱਚ ਕੇ ਪੁਲਿਸ ਮੁਲਾਜ਼ਮ ਨੇ ਕੀ ਕਿਹਾ ਹੈ ਸਾਡ ਮੇਰੀ ਬਾਹ ਤੇ ਨਹੀਂ ਆਪਣਾ ਹਿਸਾਬ ਨਾਲ ਇਹ ਪਿਛਲੇ ਦਿਨਾਂ ਵਿੱਚ ਯੂਨੀਵਰਸਿਟੀ ਕਾ ਕੋਈ ਜਿਹੜਾ ਹੋਇਆ ਸੀ ਇਹ ਕਾਮਾ ਹਨਾ ਤੇ ਉਹਦੇ ਵਿੱਚ ਇੱਕ ਭੈਣ ਨੇ ਕਿਹਾ ਸੀਗਾ ਵੀ ਛੱਡ ਮੇਰੀ ਬਾਹ ਨੇ ਆਪਣਾ ਹਸਾਬ ਨਾਲ। ਭੈਣੇ ਤੈਨੂੰ ਸਲੂਟ ਹੈ ਤੂੰ ਜਿਉਂਦੀ ਬਾਦੀ ਰਹੇ ਵਾਹਿਗੁਰੂ ਤੈਨੂੰ ਚੜ੍ਹਦੀ ਕਲਾ ਵਿੱਚ ਰੱਖੇ। ਬਸ ਮੈਂ ਮੇਰੀ ਛੋਟੀ ਭੈਣ ਦੇ ਤਿਰ ਇੱਕ ਗੱਲ ਕਹੂੰਗਾ ਕਿ ਜਦੋਂ ਕੋਈ ਬੰਦਾ ਆਪਣੀ ਡਿਊਟੀ ਤੇ ਹੈ ਸਰਕਾਰੀ ਮਲਾਜ ਜਿਹੜਾ ਮਰਜੀ ਹੋ। ਤੁਹਾਡੀ ਇੱਕ ਪੁਲਸ ਵਾਲੀ ਕੁੜੀ ਨੇ ਬਾਹ ਫੜੀ। ਲੇਡੀ ਕਾਂਸਟੇਬਲ ਨੇ ਹਨਾ। ਉਹਨੇ ਆਪਣੀ ਡਿਊਟੀ ਨਿਭਾਈ ਹੈ ਤੁਸੀਂ ਆਪਣੀ ਡਿਊਟੀ ਨਿਭਾਈ ਹੈ। ਤੁਸੀਂ ਆਪਣੀ ਜਗ੍ਹਾ 'ਚ ਸਹੀ ਹੋ ਉਹ ਆਪਣੀ ਜਗ੍ਹਾ ਸਹੀ ਹੈ ਤੁਹਾਨੂੰ ਲੋਕਾਂ ਨੇ ਬਹੁਤ ਐਪਰੀਸ਼ੀਏਟ ਕੀਤਾ ਪੰਜਾਬ ਦੀ ਸ਼ੇਰਨੀ ਠੀਕ ਹੈ ਤੁਹਾਡੇ ਵਰਗੀਆਂ ਕੁੜੀਆਂ ਹੋਣੇ ਚਾਹੀਦੇ ਨੇ ਆਪਣਾ ਹੱਕ ਲੜਨੇ ਇਹਦੇ ਵਿੱਚ ਕੋਈ ਸ਼ੱਕ ਨਹੀਂ ਪਰ ਜਿਹੜਾ ਪੁਰਸ਼ ਮੁਲਾਜ਼ਮ ਮੌਕੇ ਤੇ ਡਿਊਟੀ ਕਰ ਰਿਹਾ ਹੈ ਉਹਦੀ ਮੌਕੇ ਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ ਕਿਉਂਕਿ ਜੇ ਉਹਦੀ ਡਿਊਟੀ 'ਚ ਅਣਗਹਿਲੀ ਕਰਦਾ ਤਾਂ ਉਹਦੇ ਵੀ ਕਾਰਵਾਈ ਹੋ ਜਾਂਦੀ ਉਹ ਭੈਣ ਨੇ ਆਪਣੀ ਡਿਊਟੀ ਨਿਭਾਈ ਹੈ ਤੁਹਾਨੂੰ ਰੋਕਿਆ ਕਿ ਤੁਸੀਂ ਆਪਣੀ ਨਿਭਾਈ ਹੈ ਜਿਹੜੀ ਗੱਲ ਹੈਗੀ ਜੀ ਛੱਡ ਮੇਰੀ ਬਹਾਂ ਆਪਣਾ ਹਿਸਾਬ ਲੈਨੇ ਇਹ ਮੇਰੀ ਛੋਟੀਏ ਪਣੇ ਕਿਤੇ ਤੂੰ ਵਰਦੀ ਪਾਈ ਚ ਉਹਦੇ ਨਾਲ ਹੱਥੋਂ ਪਾਈ ਹੋ ਜਾਂਦੀ ਤਾਂ ਤੇਰਾ ਬਹੁਤ ਬਣੇ ਮਾੜਾ ਕੰਮ ਹੋ ਜਾਂਦਾ ਕਿਉਂਕਿ ਬਾਅਦ ਵਿੱਚ ਕੋਈ ਨਹੀਂ ਖੜਦਾ ਉਹ ਨਾਲ ਇੱਕ ਭਲੇਖੇ ਦੇ ਇੱਕ ਵਹਿਮ ਨੇ ਕਦੇ ਪੰਪਾਂ ਜਣਾ ਹੀ ਕਿਸ ਦੇ ਇੱਕ ਦੂਤੇ ਵਰਦੀ ਜੇ ਤੇ ਉਹਦੇ ਨਾਲ ਹੱਥੋਂ ਪਾਈ ਹੋ ਜਾਂਦੀ ਜਾਂ ਵਰਦੀ ਪਾੜ ਜਾਂਦੀ ਤਾਂ ਭਾਵੇਂ ਕਾਫੀ ਵੱਡਾ ਕੰਮ ਹੋ ਜਾਂਦਾ ਬਹੁਤ ਕੰਮ ਖਰਾਬ ਹੋ ਜਾਂਦਾ ਯਾਰ ਮੈਂ ਬਹਿਰੂ ਅਗੀਰ ਦਰਾਸਤ ਕਰਦਾ ਕਿ ਤੂੰ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵੱਡੀ ਸਟਾਰ ਬਣੇ ਜਾਂ ਰਾਜਨੀਤੀ ਵਿੱਚ ਜਾਵੇਂ ਜੋ ਮਰਜ਼ੀ ਕਰੇ ਪਰ ਇਹਨਾਂ ਧਿਆਰ ਕੀ ਭੈਣ ਮੇਰੀ ਆਪਦਾ ਭਵਿਕ ਖਾਤਰੇ ਚ ਨਾ ਪਾਲੇ ਪੰਪਾ ਜਾ ਕੇ ਕਦੇ ਪੁੱਤ ਨਾਲ ਹੱਥੋਂ ਭੈਣਾ ਨਹੀਂ ਬਸ ਇੰਨੀ ਕੁ ਮਿਹਰਬਾਨੀ ਦੇ ਤੂੰ ਬਾਕੀ ਤੂੰ ਰਾਜੀ ਰਹਿ ਖੁਸ਼ ਰਹਿ ਤੈਨੂੰ ਸਲੂਟ